ਇੱਥੇ ਪਹਿਲਾਂ ਦਰਵਾਜ਼ਾ ਹੁੰਦਾ ਸੀ, ਹੁਣ ਇੰਨਾ ਨੀਵੇਂ ਹੋ ਗਏ ਆ ਤੇ ਦੂਸਰੇ ਪਾਸੇ ਆਪਣੇ ਪੁੱਤਰਾਂ ਨੂੰ ਚੁਬਾਰੇ ਪਾ ਕੇ ਦੇ ਦਿੱਤੇ ਨੇ। ਬਾਪੂ ਦਾ ਰਿਹਾਇਸ਼ੀ ਘਰ ਜ਼ਰੂਰ ਦਿਖਾਵਾਂਗੇ, ਕਮਰਾ ਕਿ ਜਿੱਥੇ ਬਾਪੂ ਰਹਿੰਦਾ ਵਾ। ਇਹ ਬਾਪੂ ਦਾ ਕਮਰਾ ਵਾ ਜਿੱਥੇ ਬਾਪੂ ਰਾਤ ਨੂੰ ਸੌਂਦਾ ਵਾ, ਤਾਂ ਦਿਨੇ ਆਪਣੇ ਯਾਰਾਂ ਦੋਸਤਾਂ ਨਾਲ, ਮਿੱਤਰਾਂ ਨਾਲ ਬੈਠ ਕੇ ਗੱਲਬਾਤ ਕਰਦਾ, ਸਮਾਂ ਪਾਸ ਕਰਦਾ ਵਾ, ਤਾਂ ਇੱਥੇ ਬਾਪੂ ਸੌਂਦਾ ਵਾ ਆਣ ਕੇ। ਬਾਪੂ ਜੀ, 95 ਸਾਲ ਉਮਰ ਆ, ਕਿੰਨੇ ਸਾਲ ਦੇ ਸੀ ਜਦੋਂ ਇੱਧਰ ਆਏ ਤੁਸੀਂ?
ਉਦੋਂ ਮੇਰੇ ਖਿਆਲ 'ਚ 18 ਸਾਲ ਹੋ ਗਏ।
ਜੀ ਸਾਰੇ ਆ ਗਏ ਸੀ ਉਸ ਵੇਲੇ?
ਉਹ ਦੌੜ ਭੱਜ ਦੇ ਨੂੰ ਕਈ ਲੋਕੀ ਦੌੜਦੇ ਸਨ ਜਦੋਂ ਦਾ ਲੱਗਦਾ ਹੈ, ਅਸੀਂ ਉੱਥੇ ਰਹੇ ਸਾਂ।
ਅੱਛਾ, ਜੀ ਤੇ ਨਹੀਂ ਕੋਈ ਵਿਛੜਿਆ ਆਪਣਾ?
ਨਹੀਂ, ਨਹੀਂ, 8-9 ਜੀ, 8-9 ਘਰ ਆ ਗਏ ਸਨ।
ਅੱਛਾ ਬਾਪੂ, ਜਿੱਦਾਂ 94 95 ਸਾਲ ਦੀ ਉਮਰ ਹੋ ਗਈ ਹੈ, ਅੱਖਾਂ ਕੰਨ ਸਭ ਕਾਇਮ ਆ ਜੇ?
ਹਾਂ, ਬਿਲਕੁਲ ਠੀਕ ਹੈ।
ਇਹਦੀ ਲੋੜ ਕਿੱਦਾਂ ਪੈ ਗਈ? ਇਹ ਤੋਂ ਬਗੈਰ ਤੁਰ ਲੈਂਦੇ ਕਿ ਨਹੀਂ?
ਇਹ ਐਕਸੀਡੈਂਟ ਮੇਰਾ ਕਰ ਦਿੰਦਾ ਨਾ, ਸਾਈਕਲ ਚਲਾਉਂਦਾ ਸੀ। ਉਹ ਮੈਂ ਸਾਈਕਲ ਤੇ ਉਧਰੋਂ ਆਉਣ ਡਿਆ ਦਾ ਹੈ ਹੁਣ। ਉਹ ਇੱਕ ਮੁੰਡਾ ਮੋੜ ਤੇ ਗਿਆ, ਉਹ ਘਰੇ ਨਵਾਂ ਸਮਾਂ, ਉਹਨੂੰ ਮੋਟਰਸਾਈਕਲ ਕਿਸੇ ਦਾ ਫੜਿਆ ਰਿਸ਼ਤੇਦਾਰ ਦੇ, ਉਹ ਪਿੱਛੋਂ ਆਇਆ ਸੀ ਤੇ ਇੰਨਾ ਕੁ ਵੱਜਾ ਤੇ ਮੈਂ ਉਹ ਜਾ ਪਿਆ। ਉਹ ਤੇਜ਼ ਸੀ, ਮੈਂ ਵੀ ਸਾਈਕਲ ਤੇ ਸਾਂ ਤੇ ਮੇਰੇ ਲੱਗ ਲੱਗ।
ਜਿੱਦਾਂ ਤੁਸੀਂ ਉਧਰੋਂ ਛੱਡ ਕੇ ਆਏ ਹੋ, ਕਦੇ ਮਿਲਣ ਨੂੰ ਦਿਲ ਨਹੀਂ ਕੀਤਾ ਜਾਂ ਪਿੰਡ ਵੇਖਣ ਨੂੰ ਦਿਲ ਨਹੀਂ ਕੀਤਾ ਆਪਣਾ ਦੁਬਾਰਾ?
ਕਰਦਾ।
ਕਰਦਾ ਦਿਲ?
ਕਰਦਾ ਵੀ ਇੱਕ ਵਾਰੀ ਦੇਖ ਆਉਂਦੇ।
15 ਅਗਸਤ 1947 ਹਰ ਸਾਲ ਪੂਰੇ ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਵਜੋਂ ਇਸ ਨੂੰ ਮਨਾਇਆ ਜਾਂਦਾ ਵਾ, ਪਰ ਉਸ ਦਾ ਦਰਦ ਕਿਹੜੇ ਸਾਡੇ ਬਜ਼ੁਰਗ ਆਪਣੇ ਨਾਲ ਲੈ ਕੇ ਆਏ ਨੇ ਉਸ ਦਿਨ ਦਾ, ਕਿਉਂਕਿ ਬਹੁਤ ਸਾਰੇ ਐਸੇ ਪਰਿਵਾਰ ਸੀ ਜਿਨ੍ਹਾਂ ਦੇ ਉੱਥੇ ਪਰਿਵਾਰ ਰਹਿ ਜਾਂਦੇ ਨੇ, ਪਰਿਵਾਰਾਂ ਦੇ ਜੀਅ ਰਹਿ ਜਾਂਦੇ ਨੇ ਤੇ ਭਾਰਤ ਆਣ ਕੇ ਵਸ ਜਾਂਦੇ ਨੇ, ਉਹਨਾਂ ਦੀਆਂ ਯਾਦਾਂ ਉੱਥੇ ਰਹਿ ਜਾਂਦੀਆਂ ਨੇ, ਉਹ ਯਾਦਾਂ ਆਪਣੀਆਂ ਛੱਡ ਕੇ ਇੱਥੇ ਆ ਜਾਂਦੇ ਨੇ। ਆਪਣੇ ਬੱਚਿਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਵਾਂ ਨੂੰ, ਕਈਆਂ ਨੂੰ ਵਿਛੜਨਾ ਪੈਂਦਾ ਉਸ ਦਿਨ। ਮੈਂ ਇੱਕ ਘਰ 'ਚ ਆਇਆ ਵਾਂ, 94 ਸਾਲ 95 ਸਾਲ ਦੇ ਕਰੀਬ ਇਸ ਬਾਪੂ ਦੀ ਉਮਰ ਆ, ਪੂਰਨ ਚੰਦ ਬਟਾਲੇ ਦਾ ਰਹਿਣ ਵਾਲਾ ਵਾ। ਇਹ ਉਸਦਾ ਰਿਹਾਇਸ਼ ਘਰ ਆ। ਅੱਗੇ ਚੁਬਾਰਾ ਬੇਟੇ ਨੂੰ ਪਾ ਕੇ ਦੇ ਦਿੱਤਾ, ਪਰ ਇਸ ਦੇ ਨਾਲ ਯਾਦਾਂ ਜੁੜੀਆਂ ਵਾ। ਜਦੋਂ ਵੰਡ ਹੁੰਦੀ ਆ ਤਾਂ ਉਸ ਵੇਲੇ ਆਣ ਕੇ ਇੱਥੇ ਆਪਣਾ ਇਹ ਘਰ ਬਣਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਘਰ ਕਿਸ ਤਰੀਕੇ ਦਾ ਵਾ। ਬਾਪੂ ਨੇ ਅੱਜ ਵੀ ਇਸ ਕਮਰੇ ਦੇ ਵਿੱਚ ਰਹਿੰਦਾ ਵਾ। ਇਸ ਕਮਰੇ ਨੂੰ ਸਟੋਰ ਰੂਮ ਬਣਾਤਾ। ਦੂਸਰਾ ਕਮਰਾ ਜ਼ਰੂਰ ਦਿਖਾਵਾਂਗੇ ਜਿੱਥੇ ਬਾਪੂ ਰਹਿੰਦਾ। ਇੱਥੇ ਪਹਿਲਾਂ ਦਰਵਾਜ਼ਾ ਹੁੰਦਾ ਸੀ, ਹੁਣ ਇੰਨਾ ਨੀਵੇਂ ਹੋ ਗਏ ਆ ਤੇ ਦੂਸਰੇ ਪਾਸੇ ਆਪਣੇ ਪੁੱਤਰਾਂ ਨੂੰ ਚੁਬਾਰੇ ਪਾ ਕੇ ਦੇ ਦਿੱਤੇ ਨੇ। ਬਾਪੂ ਦਾ ਰਿਹਾਇਸ਼ੀ ਘਰ ਜ਼ਰੂਰ ਦਿਖਾਵਾਂਗੇ, ਕਮਰਾ ਕਿ ਜਿੱਥੇ ਬਾਪੂ ਰਹਿੰਦਾ ਵਾ। ਇਹ ਬਾਪੂ ਦਾ ਕਮਰਾ ਵਾ ਜਿੱਥੇ ਬਾਪੂ ਰਾਤ ਨੂੰ ਸੌਂਦਾ ਵਾ, ਤਾਂ ਦਿਨੇ ਆਪਣੇ ਯਾਰਾਂ ਦੋਸਤਾਂ ਨਾਲ, ਮਿੱਤਰਾਂ ਨਾਲ ਬੈਠ ਕੇ ਗੱਲਬਾਤ ਕਰਦਾ, ਸਮਾਂ ਪਾਸ ਕਰਦਾ ਵਾ, ਤਾਂ ਇੱਥੇ ਬਾਪੂ ਸੌਂਦਾ ਵਾ ਆਣ ਕੇ। ਯਾਦ ਜੁੜੀ ਏ। ਬਾਲੇ ਦੇਖੋ, ਅਜੇ ਵੀ ਬਾਲੇ ਵੀ ਟੁੱਟਣ ਵਾਲੇ ਆ।
ਪਰ ਫਿਰ ਵੀ ਇੱਥੇ ਸੌਂਦਾ ਵਾ। ਘਰ ਨਹੀਂ ਆਪਣਾ ਕਮਰਾ, ਚੁਬਾਰੇ ਜ਼ਰੂਰ ਅੱਗੇ ਬਣੇ ਆ, ਕਮਰੇ ਨਵੇਂ ਬਣੇ ਆ, ਪਰ ਉਹਨਾਂ ਕਮਰਿਆਂ 'ਚ ਨਹੀਂ ਸੌਂਦਾ। ਕੀ ਯਾਦਾਂ ਨੇ ਬਾਪੂ ਦੀਆਂ ਪੁਰਾਣੀਆਂ, ਜਿਸ ਵੇਲੇ ਵੰਡ ਹੁੰਦੀ ਹੈ ਹਿੰਦੁਸਤਾਨ ਪਾਕਿਸਤਾਨ ਦੀ, ਤਾਂ ਜਿਸ ਵੇਲੇ ਇੱਧਰ ਆਣ ਕੇ ਵਸਦੇ ਨੇ ਤਾਂ ਫਿਰ ਕਿੰਨੀਆਂ ਕੁ ਯਾਦਾਂ ਉੱਥੋਂ ਦੀਆਂ ਆਉਂਦੀਆਂ, ਆਪਣੇ ਯਾਰ ਦੋਸਤ, ਆਪਣੇ ਮਿੱਤਰ ਛੱਡ ਕੇ ਆਏ ਨੇ, ਆਪਣੇ ਹੋ ਸਕਦਾ ਰਿਸ਼ਤੇਦਾਰ ਵੀ ਛੱਡ ਕੇ ਆਏ ਹੋਣ। ਬਾਪੂ ਜੀ, 95 ਸਾਲ ਉਮਰ ਆ, ਕਿੰਨੇ ਸਾਲ ਦੇ ਸੀ ਜਦੋਂ ਇੱਧਰ ਆਏ ਤੁਸੀਂ?
ਹਾਂਜੀ ਹਾਂਜੀ। ਇੱਥੇ ਜਦੋਂ ਆਏ ਸਨ
ਹਾਂਜੀ।
ਉਦੋਂ ਮੇਰੇ ਖਿਆਲ 'ਚ 18 ਸਾਲ ਹੋ ਗਏ।
ਅੱਛਾ, 18 ਸਾਲ ਦੇ ਸੀ।
ਹਾਂ, ਤੇ 16 ਸਾਲ ਤੋਂ ਉੱਧਰ ਹੀ ਸੀ ਨਾ ਪਹਿਲਾਂ, ਤੇ ਫਿਰ ਅੱਗੇ ਹੋਰ ਕੰਮ ਕਰਦੇ ਰਹੇ।
ਹਾਂ ਹਾਂ।
ਪੜ੍ਹਨ ਦੇ ਵੇਲੇ ਤੱਕ 16 ਸਾਲ ਹੀ, ਤੇ ਫਿਰ 2 ਸਾਲ ਹੋਰ ਕੰਮ ਵੀ ਕੀਤਾ।
ਹੂੰ
ਤੇ ਉਦੋਂ ਵੋਟ ਵੀ ਬਣੇ, ਨਵੇਂ ਸਮੇਂ ਵੋਟ ਬਣਾਏ ਸਨ ਉਦੋਂ, ਜਦੋਂ ਭੀਮ ਰਾਓ ਨੇ ਸੰਵਿਧਾਨ ਲਿਖਦਾ ਸੀ ਪਿਆ, ਉਹ ਵੋਟ ਮੈਂ ਹੀ ਸਾਰੇ ਪਿੰਡ ਦੇ ਬਣਵਾਏ ਸਨ।
ਹੂੰ ਹੂੰ। ਹਾਂ।
ਆਖਿਆ ਕੋ
ਅੱਛਾ, ਯਾਨੀ ਕਿ ਆਪਣੇ ਪਿੰਡ ਦੇ ਚੌਧਰੀ ਸੀ ਉਸ ਵੇਲੇ।
ਆਹੋ, ਤੇ ਉਹ ਫਿਰ ਆਖਾਂਗੇ ਵੀ ਮੁੰਡਾ ਕੋ ਪੜ੍ਹਿਆ ਦਾ ਤੇ ਉਹ ਸਾਡੇ ਪਿੰਡ 'ਚ ਉਹ ਹੈ ਨਹੀਂ,
ਹੂੰ
ਪੜ੍ਹਦੇ ਕਿੱਥੇ ਹੁੰਦੇ ਸਨ।
ਹੂੰ
ਤੇ ਬਸ ਦੋ ਤਿੰਨ ਜਮਾਤਾਂ ਪੜ੍ਹ ਕੇ ਮੁੰਡੇ ਕੋਈ ਤਗੜਾ ਬੰਦਾ ਹੀ ਗਾਂਹ ਕਰਦਾ ਸੀ। ਉਹ ਫਿਰ ਮੈਂ ਵੋਟ ਬਣਵਾਏ, ਤੇ ਉਹ ਫਿਰ ਮੈਂ ਪਟਵਾਰੀ ਨੂੰ ਪੁੱਛਿਆ, ਮੈਂ ਕਿਹਾ ਮੇਰੀ ਉਮਰ, ਆਂਦਾ ਤੇਰਾ ਹੁਣ ਤੇ ਅੱਗੋਂ ਬਣੇਗਾ, ਅਜੇ 3 ਕੁ ਸਾਲ ਘੱਟ ਹੈ ਤੇਰੀ।
ਹੂੰ ਹੂੰ।
ਜਦੋਂ ਵੋਟ ਬਣਿਆ ਨਾ, 3 ਕੁ ਸਾਲ ਘੱਟ ਹੈ।
ਅੱਛਾ ਬਾਪੂ, ਪਾਕਿਸਤਾਨ ਦੇ ਵਿੱਚ ਜਿਹੜਾ ਆਪਣਾ ਪਿੰਡ ਸੀ ਉਹ ਕਿਹੜਾ ਸੀ?
ਉਹ ਸੌਲ।
ਹੈਂ?
ਸੌਲ ਸੀ ਤਮ ਆ ਤਮ ਦੇ ਜਾਨੀਆਂ ਸੋਈਆਂ।
ਸੌਲ। ਹੂੰ
ਸੌਲ ਸੀ ਪਿੰਡ ਦਾ ਨਾਂ, ਤੇ ਲੰਗੋਗੇ ਉਗੋ ਵਾਲਾ ਬੈਬੋ ਵਾਲੀ ਸਾਰਾ ਇੱਕੋ ਹੀ ਚੌਕੀਦਾਰ।
ਹੂੰ।
ਹਾਂ।
ਜੀ ਸਾਰੇ ਆ ਗਏ ਸੀ ਉਸ ਵੇਲੇ?
ਉਹ ਦੌੜ ਭੱਜ ਦੇ ਨੂੰ ਕਈ ਲੋਕੀ ਦੌੜਦੇ ਸਨ ਜਦੋਂ ਦਾ ਲੱਗਦਾ ਅਸੀਂ ਉੱਥੇ ਰਹੇ ਸਾਂ।
ਹਾਂ। ਅੱਛਾ, ਜੀ ਤੇ ਨਹੀਂ ਕੋਈ ਵਿਛੜਿਆ ਆਪਣਾ?
ਨਹੀਂ, 8-9 ਜੀ, 8-9 ਘਰ ਆ ਗਏ ਸਨ ਤੇ 8-9 ਘਰ ਅਸੀਂ ਉੱਥੇ ਰਹੇ ਭਗਤ ਬਰਾ ਦੇ, ਤੇ ਅਸੀਂ ਫਿਰ ਟਰੱਕਾਂ ਤੇ ਆ ਗਏ ਸਾਂ।
ਹੂੰ ਹੂੰ
ਉਹ ਵੀ ਕਿਸੇ ਸੱਜਣ ਨੇ ਆਖਿਆ ਵੀ ਇਸ ਤਰ੍ਹਾਂ ਮੁਸ਼ਕਲ ਹੋ ਜਾਏਗਾ ਤੇ ਤੁਸੀਂ ਆਪਦੇ ਮਿਲਟਰੀ ਆਏਗੀ ਤੇ ਉਹਦੇ ਨਾਲ।
ਹੂੰ
ਉਹ ਫਿਰ ਉਹਨਾਂ ਨੂੰ ਨਾੜੂਆ ਆਣ ਕੇ ਦੱਸਿਆ, ਉਹਨਾਂ ਨੇ ਟਰੱਕ ਕੱਢ ਕੇ ਸਾਨੂੰ ਲੈ ਆਂਦਾ।
ਹੂੰ। ਟਰੱਕ 'ਤੇ ਚੜ੍ਹ ਕੇ ਆ ਗਿਆ ਬਾਪੂ ਫਿਰ।
ਟਰੱਕ ਤੇ ਚੜ੍ਹ ਕੇ ਮੈਂ ਸਿਆਲ ਦੀ ਮਾਰ ਸੀ,
ਹੂੰ
ਸਿਆਲ ਦੀ ਮਾਰ ਸੀ।
ਹੂੰ
ਉਦੋਂ 4 ਵਜੇ ਨਾਲ ਉਤੋਂ 4:30 4:15 ਚੱਲੇ ਸਾਂ ਘਰੋਂ। ਇਹ 10 ਮੀਲ ਪਿੰਡ ਆ, ਕੱਚੀਆਂ ਸੜਕਾਂ ਨਾਲੇ, ਤੇ 5 ਵਜੇ ਲੈਂਦਾ, ਦਿਨ ਡੁੱਬ ਗਿਆ ਜੀ।
ਹੂੰ ਹੂੰ ਹੂੰ
ਨਾਲੋਂ ਸਕੂਲੇ ਕੈਂਪ ਲੱਗਾ ਦਾ ਹਾਈ ਸਕੂਲੇ। ਉਹ ਫਿਰ ਉਹ ਰਾਤ ਉੱਥੇ ਰਹੇ ਹਾਂ। ਅੱਗੇ ਦੁਨੀਆ ਬੜੀ ਸੀ।
ਹੂੰ।
ਉਹ ਫਿਰ ਅਗਲੇ ਦਿਨ ਇੱਥੋਂ ਡੇਰੇ ਚਲੇ ਗਏ, ਟਰੱਕ ਹੋਰ, ਉਹ ਆਖਣਗੇ ਸਾਰੇ ਬਹਿ ਜਾਓ। ਉਹ ਫਿਰ ਸਾਰੇ ਬਹਿ ਕੇ ਤੇ ਡੇਰੇ ਆ ਗਏ। ਸਾਰੇ ਬਹਿ ਗਏ। ਆਂਹਦਾ ਕੋਈ ਰਹਿਣਾ।
ਬਾਪੂ, ਕੋਈ ਯਾਦ ਨਹੀਂ ਆਉਂਦੀ ਉੱਧਰ ਦੀ ਵੈਸੇ? ਬੜੇ ਸੱਜਣ ਮਿੱਤਰ ਹੋਣੇ, ਜਿੱਦਾਂ ਤੁਸੀਂ ਦੱਸਿਆ ਕਿ 16 ਸਾਲ ਦੀ ਉਮਰ 'ਚ ਇੱਧਰ ਆਏ।
ਮੈਂ 16 ਕਿਤੇ ਵੱਧ ਸੀ ਉਦੋਂ।
ਹਾਂ।
ਆਹੋ, ਤੇ ਇੱਧਰ ਆਣ ਕੇ ਜਿਹੜੇ ਸਾਡੇ ਜਮਾਤੀ ਸਨ, ਉਹ ਕਈ ਮਿਲ ਪਏ, ਕਈ ਨਹੀਂ ਮਿਲੇ। ਤੇ ਉੱਧਰ ਹੈ ਨਾ, ਉਹ ਉੱਥੇ ਹੀ ਬੈਠੇ ਤੇ ਹੋਣਗੇ ਮੁਸਲਮਾਨ ਜਿਹੜੇ।
ਅੱਛਾ ਬਾਪੂ, ਜਿੱਦਾਂ 94 95 ਸਾਲ ਦੀ ਉਮਰ ਹੋ ਗਈ ਹੈ, ਅੱਖਾਂ ਕੰਨ ਸਭ ਕਾਇਮ ਹੈ?
ਮੈਂ ਬਿਲਕੁਲ ਠੀਕ ਹਾਂ।
ਹਾਂ, ਇਹਦੀ ਲੋੜ ਕਿੱਦਾਂ ਪੈ ਗਈ? ਇਹ ਤੋਂ ਬਗੈਰ ਤੁਰ ਲੈਂਦੇ ਕਿ ਨਹੀਂ?
ਇਹ ਐਕਸੀਡੈਂਟ ਮੇਰਾ ਕਰ ਦਿੰਦਾ, ਮੈਂ ਸਾਈਕਲ ਚਲਾਉਂਦਾ ਸਾਂ।
ਹਾਂ।
ਤੇ ਉਹ ਮੈਂ ਸਾਈਕਲ ਤੇ ਉਧਰੋਂ ਆਉਣ ਡਿਆ ਦਾ ਹੈ, ਉਹ ਇੱਕ ਮੁੰਡਾ ਮੂਰਖ ਜਿਹਾ, ਉਹ ਖਰੇ ਨਵਾਂ ਸਵਾਂ, ਉਹਨੂੰ ਮੋਟਰਸਾਈਕਲ ਕਿਸੇ ਦਾ ਫੜਿਆ ਰਿਸ਼ਤੇਦਾਰ ਦੇ, ਉਹ ਪਿੱਛੋਂ ਆਇਆ ਸਿਰਫ ਇੰਨਾ ਜਿਹਾ ਵੱਜਾ ਤੇ ਮੈਂ ਉਹ ਜਾ ਪਿਆ। ਉਹ ਤੇਜ਼ ਸੀ, ਮੈਂ ਵੀ ਸਾਈਕਲ ਤੇ ਸਾਂ, ਤੇ ਮੇਰੇ ਲੱਗ ਲੱਗ ਗਿਆ ਤਾਂ ਇਹ ਛੋਟੀ ਬੱਚੀ
ਅੱਛਾ ਬਾਪੂ, ਮੈਂ ਵੇਖਿਆ ਰੇਡੀਓ ਸੁਣਨ ਦੇ ਬੜੇ ਸ਼ੌਕੀਨ ਹੋ ਤੁਸੀਂ, ਟੀਵੀ ਘਰ ਲੱਗਾ, ਪਰਮਾਤਮਾ ਨੇ ਬਹੁਤ ਕੁਝ ਇਹ ਕੀਤਾ ਹੈ।
ਰੇਡੀਓ। ਇਹ ਹੁਣ ਦਾ ਸੁਣਨੇ ਆ, ਹੁਣ ਦਾ ਸੁਣਨੇ ਆ, ਖਬਰਾਂ ਸੁਣਨੇ ਆ, ਉਦੋਂ ਨਹੀਂ।
ਹਾਂ।
ਆਹੋ,
ਤੇ ਟੀਵੀ ਨਹੀਂ ਵੇਖਦੇ ਫਿਰ?
ਟੀਵੀ ਮੈਂ ਘੱਟ ਵੇਖਣਾ, ਇਹੋ ਨਿਆਣੇ ਵੇਂਹਦੇ ਹੁੰਦੇ ਨੇ, ਮੈਂ ਉਹਦੀ ਖਬਰ ਨਹੀਂ ਸੁਣਦੀ।
ਅੱਛਾ, ਮੈਂ ਰੇਡੀਓ ਸੁਣਨਾ ਵਾ।
ਮੈਂ ਰੇਡੀਓ
ਅੱਛਾ, ਕੰਮ ਫਿਰ ਕੀ ਕੀਤਾ ਇੱਥੇ ਆ ਕੇ ਤੁਸੀਂ?
ਮੈਂ ਇੱਧਰ ਆਣ ਕੇ ਖੱਡੀ ਦਾ ਕੀਤਾ, ਕੱਪੜੇ ਦਾ ਕੰਮ।
ਹਾਂ।
ਹਾਂ, ਤੇ ਬਾਲ ਬੱਚਾ ਇਹਨਾਂ ਨੂੰ ਡੰਗਰ ਰੱਖਿਆ ਸੀ ਪਹਿਲਾਂ ਤੇ ਹੁਣ ਨਹੀਂ, ਹੁਣ ਕੋਈ।
ਡੰਗਰ ਡੁੰਗਰ ਰੱਖੇ ਇੱਧਰ ਆ ਕੇ ਫਿਰ? ਅੱਛਾ, ਹੁਣ ਡੰਗਰ ਨਹੀਂ ਹੈਗੇ।
ਅੱਛਾ, ਇਹ ਇਹਨਾਂ ਨੂੰ ਬਾਲ ਬੱਚੇ ਨੂੰ ਆਖਿਆ ਵੀ ਧਿਆਨ ਨਾਲ ਪੜ੍ਹੋ, ਮਾਲਕ ਦੀ ਮਿਹਰ ਹੋ ਗਈ ਕਿ ਸਾਰੇ ਧਿਆਨ ਨਾਲ ਪੜ੍ਹਿਆ ਇਹਨਾਂ ਨੇ, ਚੰਗੇ ਨੰਬਰਾਂ 'ਚ ਪਾਸ ਹੁੰਦੇ ਰਹੇ। ਫਿਰ ਇਹਨਾਂ ਨੂੰ ਮੈਂ ਕੋਰਸ ਵੀ ਕੀਤੇ, ਫਿਰ ਇਹਨਾਂ ਨੂੰ ਨੌਕਰੀ ਜਗ੍ਹਾ ਵੀ ਮਿਲ ਗਈਆਂ।
ਬਾਪੂ, ਮੈਂ ਵੇਖਿਆ ਘਰ ਦੇ ਵਿੱਚ ਨਾ ਅੱਗੇ ਚੁਬਾਰਾ ਬੜਾ ਸੋਹਣਾ ਪਾਇਆ ਤੁਸੀਂ, ਹੈਨਾ, ਬੱਚੇ ਰਹਿੰਦੇ ਪਏ ਆ ਉੱਥੇ, ਪਰ ਆਪਣਾ ਜਿਹੜਾ ਮਗਰਲੇ ਪਾਸੇ ਦੋ ਕਮਰੇ ਆ, ਉਹ ਉਦਾਂ ਹੀ ਅਜੇ ਵੀ ਜਦੋਂ।
ਉਹ ਇੱਧਰ ਜਾ ਕੇ ਸਹੀ ਸਹੀ ਨਾ ਪੂਰੇ, ਇੱਧਰ ਥਾਂ ਘੱਟ ਗਿਆ ਦਾ ਨਾ, ਆਹ ਪਿਛਲਾ ਕਮਰਾ ਨਹੀਂ ਨਾ ਵੇਖਿਆ ਤੁਹਾਂ ਜਾ ਕੇ।
ਹਾਂ ਹਾਂ ਆ, ਮੈਂ ਵੇਖਿਆ ਅੰਦਰ।
ਉੱਤੇ ਜਾ ਕੇ ਵੇਖੋ, ਕੋਈ ਛੱਤ ਨਹੀਂ ਹੋਣ ਲਿਆ ਦਾ। ਕਈ ਵਾਰੀ ਆਂਹਦੇ ਨੇ ਬਾਲੇ ਟੁੱਟ ਗਏ ਨੇ, ਮੈਂ ਕਿਹਾ ਚੱਲ ਟੁੱਟ ਗਏ ਨੇ।
ਤੇ ਇੱਥੇ ਕਿਉਂ ਨੀ ਛੱਤ ਪਾਈ ਵੈਸੇ?
ਉੱਠ ਕੇ ਵੇਖੇਗਾ ਨਾ ਤੇ ਆਹ ਕੋਠਾ ਵੇਖੇ, ਇਹ ਜਿਹੜਾ ਉਹ ਕੋਠੇ ਦਾ ਕਟਾ, ਇਹ ਪਿਛਲੇ ਕੋਠੇ ਦਾ
ਹਾਂ। ਅੱਛਾ ਬਾਪੂ,
ਜਦੋਂ ਢਹਿ ਗਿਆ, ਮੈਂ ਤੇ ਮਿੱਟੀ ਦੀ ਐ ਰੁਕ ਗੰਢ ਨਹੀਂ ਨਾ ਕੀਤੀ, ਉਹ ਬੰਦਾ ਲਾ ਮੇਰਾ ਟਾਈਮ ਹੀ ਨਹੀਂ, ਭੁੱਖਿਆ ਰਹਿ ਕੇ ਟਾਈਮ ਪਾਸ ਕੀਤਾ, ਭੁੱਖਿਆ ਰਹਿ ਕੇ ਜ਼ਬਾਨੀ ਨਹੀਂ ਸੱਚੀ ਪੁੱਛੀ।
ਹਾਂ।
ਇਹਨਾਂ ਨੂੰ ਆਖਿਆ ਵੀ ਤੁਹਾਂ ਪੜ੍ਹਨਾ ਹੀ ਪੜ੍ਹਨਾ, ਜੋ ਹੋਏਗਾ ਵੇਖੀ ਜਾਏਗੀ, ਮਾਲਕ ਦੀ ਮਿਹਰ ਹੋ ਗਈ। ਤੇ ਹੁਣ ਰਾਮ ਰਾਮ ਹੀ ਕਰਦਾ ਰਹਿਣਾ।
ਹਾਂ।
ਉਹ 35 ਕੁ ਸਾਲ ਹੋਇਆ ਇਹਨਾਂ ਨੇ ਮੈਨੂੰ ਕੰਮ ਛਡਾਇਆ, 35 ਕੁ ਸਾਲ।
ਜਦੋਂ ਨਾ ਨੌਕਰੀ ਮਿਲ ਗਈ ਆ ਨਾ ਕੰਮ ਕਰਨਾ।
ਬਾਪੂ, ਉਸ ਵੇਲੇ ਜਿਸ ਵੇਲੇ ਤੁਸੀਂ ਇੱਧਰ ਆਏ ਸੀ, ਜਦੋਂ ਵੰਡ ਹੁੰਦੀ ਆ ਹਨਾ, ਬੜਾ ਤਸ਼ੱਦਦ ਢਾਇਆ ਸੀ ਹਨਾ, ਬੜੇ ਪਿੰਡੇ ਦੇ ਤੁਸੀਂ ਵੀ ਝੱਲਿਆ ਦਰਦ ਏਦਾਂ ਦਾ।
ਮੈਂ ਕਿਹਾ ਬੜੀ ਮੁਸ਼ਕਲ ਨਾਲ ਟਾਈਮ ਪਾਸ ਕੀਤਾ ਸੀ। ਮੈਂ ਤੇ ਬਹੁਤ ਹੀ ਮੁਸ਼ਕਲ ਕੀਤਾ, ਸਾਰੇ ਲੋਕਾਂ ਨਾਲੋਂ ਵੱਧ ਕੀਤਾ ਮੁਸ਼ਕਲ। ਕਿਉਂ ਪਰ ਲੋਕ ਤੇ ਭੁਲਾ ਛੱਡਦੇ ਨੇ ਤੇ ਮੈਨੂੰ ਤੇ ਚੇਤਾ। ਕਈ ਲੋਕ ਉਹ ਨੇ ਜਿਹੜੇ ਰਾਤ ਦੀ ਰੋਟੀ ਖਾਣਗੇ ਨਾ, ਕਈ ਖਾਧੇ ਨਾ ਖਾਧੇ ਤੇ ਦਿਨੇ ਭੁੱਲ ਜਾਂਦੇ ਆ, ਰਾਤ ਦੀ ਰੋਟੀ ਖਾਧੇ ਨਾ।
ਕਾਹ ਖਾਧੀ?
ਮੈਂ ਤੁਹਾਨੂੰ
ਮੈਂ ਵੇਖਣ ਡਿਆ, ਇਹ ਤਾਂ ਐਨਕਾਂ ਨਹੀਂ ਲੱਗੀਆਂ, ਸਭ ਤੋਂ ਵੱਡੀ ਗੱਲ ਆ।
ਮੈਂ ਤੁਹਾਨੂੰ ਕਦੋਂ ਦੀ ਗੱਲ ਦੱਸਦਾ, ਮੈਂ ਤੁਹਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਦੱਸਦਾ, ਸਾਰੀ ਗੱਲ ਦੱਸਣਾ ਮੈਂ।
ਅੱਛਾ ਬਾਪੂ, ਰੇਡੀਓ ਫੜਾ ਹਮਲਾ ਚੱਲਦਾ ਵੀ ਹੈ ਕਿ ਉੱਧਰ ਰੱਖਿਆ ਸਾਡੇ ਲਈ?
ਇਹ ਚੱਲਦਾ।
ਹੈਂ? ਚਲਾ ਹਮਲਾ?
ਉਹ ਹੁਣ ਟਾਈਮ ਹੋ ਗਿਆ।
ਓ ਵੈਰੀ ਗੁੱਡ।
ਟਾਈਮ ਹੋ ਗਿਆ।
ਹਾਂ, ਕਾਹਦਾ, ਖਬਰਾਂ ਦਾ?
ਆਹ, ਖਬਰਾਂ ਦਾ ਸਾਰਾ ਹੀ ਟਾਈਮ ਹੋ।
ਅੱਛਾ, ਇਹ ਨਹੀਂ ਬਾਪੂ, ਇਹ ਚਲੋ ਖਬਰਾਂ ਖਬਰਾਂ ਵੀ ਸੁਣਦੇ ਆ, ਗਾਣੇ ਗੁਣੇ ਨਹੀਂ ਕੋਈ ਸੁਣਿਆ?
ਨਹੀਂ ਨਹੀਂ, ਗਾਣੇ ਮੈਂ ਘੱਟ ਸੁਣਦਾ।
ਕੋਈ ਗਾਣਾ ਸੁਣਾ ਦੇ ਅੱਜ ਮੇਰਾ, ਕੋਈ ਗੱਲ ਪੁਰਾਣੀ ਯਾਦ ਤਾਜ਼ਾ ਕਰਨੀ ਆ। ਉਸ ਵੇਲੇ ਜਦੋਂ 16 ਸਾਲ ਦਾ ਸੀ, ਉਦੋਂ ਤੇ ਕੋਈ ਬੋਲਦੇ ਸੀ, ਗੱਭਰੂ ਜਵਾਨ ਸੀ ਬਾਬਾ।
ਮੈਂ ਕੁਝ ਨਹੀਂ ਬੋਲਿਆ।
ਹਾਂ।
ਮੈਂ ਲੱਭਦਾ ਵੀ
ਕੋਈ ਨਹੀਂ ਬੋਲਿਆ?
ਨਹੀਂ।
ਸੁਣਿਆ ਵੀ ਨਹੀਂ?
ਆਪਣੇ ਮਨ ਦੇ ਵਿੱਚ ਜਿਹੜੀ ਗੱਲ ਆਏ ਨਾ, ਉਹ ਫਿਰ ਮੈਂ ਕਰ ਲੈਂਦਾ। ਉਹ ਗੱਲਾਂ ਮੇਰੇ ਕੋਲ ਜਿਹੜੀਆਂ ਨੇ, ਉਹ ਜਿਹੜਾ ਮੌਤ ਨੂੰ ਯਾਦ ਰੱਖਣਾ ਉਹ ਬੜਾ ਜ਼ਰੂਰੀ ਹੈ। ਮੌਤ ਨੂੰ ਜ਼ਰੂਰ ਹੈ।
ਯਾਦ ਰੱਖਣਾ ਬੜਾ ਜ਼ਰੂਰੀ ਹੈ।
ਤੇ ਜਿਹਨੂੰ ਮੌਤ ਭੁੱਲ ਗਏ ਨੇ, ਉਹ ਅੱਜ ਵੀ ਹੈ ਨਹੀਂ ਤੇ ਕੱਲ੍ਹ ਵੀ ਹੈ ਨਹੀਂ। ਉਹ ਇੱਕ ਦਿਨ ਮੈਂ ਬਹਿ ਕੇ ਤੇ ਮਨ ਦੇ ਵਿੱਚ ਹੀ ਗੱਲ ਆਈ ਤੇ ਮੈਂ ਵੇਂਹਦਾ ਸਾਂ, ਸੋਚਦਾ ਸਾਂ। ਉਹ ਮੈਂ ਹੁਣ ਕਲਮ ਤੇ ਸਮਝਿਓ, ਮੈਂ ਉਦੋਂ ਮੈਂ ਲਿਖਿਆ ਸੀ ਥੋੜ੍ਹਾ ਜਿਹਾ, ਉਸ ਵੇਲੇ ਕੀ ਕਰੇਗਾ ਜਦੋਂ ਆ ਗਿਆ ਹੁਕਮ ਦੁਬਾਰਾ, ਜਦੋਂ ਰੱਬ ਦਾ ਹੁਕਮ ਆਏਗਾ ਉਦੋਂ ਕੀ ਕਰੇਗਾ?
ਉਦੋਂ ਕੀ ਕਰੇਗਾ?
ਹੈਂ?
ਹਾਂ।
ਆਣ ਜੰਮਾ ਜਦ ਪਾਇਆ ਫੇਰਾ, ਅੱਖਾਂ ਅੱਗੇ ਆ ਗਿਆ ਹਨੇਰਾ, ਕੰਨਾਂ ਨਾਲ ਨਹੀਂ ਸੁਣਿਆ ਜਾਣਾ, ਉਸ ਵੇਲੇ ਕੀ ਕਰੇਗਾ
ਜਦੋਂ ਆ ਗਿਆ ਵੇਲਾ।
ਹੁਕਮ ਦੁਬਾਰਾ। ਉਹ ਮੈਂ ਲਿਖਦਾ, ਮੈਂ ਲਿਖ ਕੇ ਕਿਤੇ ਰੱਖਿਆ ਦਾ, ਬੜਾ ਲੰਮਾ ਲਿਖਿਆ। ਇਸ ਤਰ੍ਹਾਂ ਮੈਂ ਹੋਰ
ਇਹ ਬਾਪੂ ਸ਼ੌਕੀਨ ਸੀ, ਲਿਖਾਰੀ ਵੀ ਸੀ, ਲਿਖਦਾ ਵੀ ਸੀ।
ਮੈਂ ਲਿਖਾਰੀ ਕਾਹਦਾ, ਮੈਨੂੰ ਨਹੀਂ ਪਤਾ। ਸਭ ਸਾਰੀ ਸਮਝ ਮਾਲਕ ਨੇ ਦਿੱਤੀ ਹੈ। ਹੁਣ ਚੁੱਪ ਕਰਕੇ ਰਾਮ ਰਾਮ ਕਰਦਾ ਰਹਿੰਦਾ, ਦਿਹਾੜੀ ਪੀਂਦਾ ਰਹਿੰਦਾ।
ਹੁੱਕਾ ਵੀ ਮੈਂ ਵੇਖਿਆ ਵਿਹੜੇ 'ਚ ਪਿਆ।
ਆਹੋ।
ਅੰਦਰ ਆਇਆ ਹੈਂ।
ਨਾ।
ਇਹ ਕਦੋਂ ਦਾ ਸ਼ੁਰੂ ਕੀਤਾ ਫਿਰ? ਇੱਧਰ ਆਣ ਕੇ ਕੀਤਾ ਹੋਣਾ?
ਮੈਂ 80 ਸਾਲ ਹੋਇਆ ਪਿਆ।
80 ਸਾਲ ਹੋ ਗਏ ਆ। ਹਾਂ। ਯਾਨੀ ਕਿ ਉੱਧਰ ਪੀਂਦੇ ਸੀ ਫਿਰ, ਪਾਕਿਸਤਾਨ ਵੇਲੇ ਵੀ ਪੀਂਦੇ ਸੀ?
ਮਿੱਟੀ ਖਾਂਦਾ ਯਾਰ, ਤੇ ਮਿੱਟੀ ਖਾਣ ਨਾਲ ਨਾ ਤੇ ਮੇਰਾ ਬੜਾ ਨੱਠ ਭੱਜ ਕਰਦਿਆਂ ਹੀ ਰਹਿਣਾ ਵੀ ਬਚ ਗਏ। ਮੇਰੇ ਤੋਂ ਵੱਡੇ ਗੁਜ਼ਰ ਗਏ ਸਨ। ਬਈ ਬਚ ਗਏ। ਕਦੇ ਕੋਈ ਚੀਜ਼ ਦਿਓ, ਕਦੇ ਕੋਈ ਚੀਜ਼ ਦਿਓ। ਉਹ ਕਰਦਿਆਂ ਕਰਦਿਆਂ ਇੱਕ ਦਿਨ ਇੱਕ ਮੁੰਡੇ ਨੇ ਆਂਹਦਾ, "ਯਾਰ ਸਿਗਰਟ ਲੈ ਮੇਰੇ ਕੋਲ।" ਮੈਂ ਯਾਰ ਸਿਗਰਟ ਨਹੀਂ ਲੈਣੀ। ਆਂਹਦਾ ਫੇਰ?
ਆਂਹਦਾ, ਤੂੰ ਇਹ ਲੈ ਜਾ ਤੇ ਪੀ ਪੀਵੀਂ। ਉਹ ਵੀ ਜਮਾਤੀ ਸੀ, ਮੁਸਲਮਾਨ ਸੀ। ਮੈਂ ਯਾਰ ਪੀਤਾ ਈ ਨਹੀਂ ਕਦੇ। ਮੈਂ ਬਸਤਾ ਰੱਖ ਕੇ ਤੇ ਮਿੱਟੀ ਖਾਣੀ ਸੀ ਪਹਿਲਾਂ ਤੇ ਫੇਰ ਰੋਟੀ ਖਾਣੀ ਸੀ।
ਉਹ ਤੇਰਾ ਭਲਾ ਏ, ਮਿੱਟੀ ਵੀ ਖਾਂਦੇ ਰਹੇ?
ਬੜੀ ਮੇਰੇ ਜਿੰਨੀ ਮਿੱਟੀ ਕਿਹਨੇ ਖਾਧੀ ਆ। ਅੱਛਾ, ਉਹ ਮੈਂ ਆਣ ਕੇ ਸੂਟਾ ਮਾਰਿਆ ਨਾ ਉਹਦਾ।
ਹਾਂ।
ਸਿਗਰਟ ਐ ਨਹੀਂ ਸੀ, ਉਹ ਲੰਮਟੇਨ ਸੀ।
ਹਾਂ।
ਤਾਰ ਦੀ। ਉਹ ਸਿਗਰਟ ਬਹੁਤ ਵਧੀਆ। ਉਹ 10 ਰੁਪਈਆਂ ਵਾਲੀਆਂ ਸਿਗਰਟਾਂ ਵੀ ਕੁਛ ਨਹੀਂ। ਉਹ ਮੈਂ ਮਾਰਿਆ ਸੂਟਾ ਤੇ ਉਹ ਜਿਹੜਾ ਹੈ ਨਾ ਮੈਨੂੰ ਇਹ ਉਲਟੀ ਦਾ ਵੀ ਹਾਂ, ਤੇ ਫੇਰ ਉਹ ਮਿੱਟੀ ਖਾਂਦਾ ਸੀ।
ਹਾਂ।
ਉਹ ਖਤਮ ਹੋ ਗਿਆ। ਮੈਂ ਨਹੀਂ ਦੱਸਿਆ ਕਿ ਰੋਟੀ ਵੀ ਖਾ ਲਈ। ਅਗਲੇ ਦਿਨ ਫੇਰ ਇੱਕ ਸਿਗਰਟ ਪੀਤੀ।
ਹਾਂ।
ਤੀਜੇ ਦਿਨ ਫੇਰ ਮੈਂ ਬਾਬੇ ਨਾਲ ਗੱਲ ਕੀਤੀ।
ਬਾਪੂ ਆਪਣੇ ਨਾਲ?
ਆ ਬਾਪੂ ਦੇ ਵੀ ਪਿਓ ਨਾਲ।
ਹਾਂ।
ਮੈਂ ਉਹਦੇ ਕੋਲ ਹੀ ਬਹਿੰਦਾ ਸਾਂ। ਉਹ ਸ਼ਾਹੂਕਾਰ ਸੀ। ਮੈਂ ਕਿਹਾ, ਬਾਬਾ, ਮਿੱਟੀ ਨਹੀਂ ਮੈਂ ਖਾਂਦਾ। ਆਂਹਦਾ, ਅੱਛਾ। ਉਹਨੂੰ ਇੰਨੀ ਖੁਸ਼ੀ ਹੋਈ ਭਈ ਇਹ ਨਵਾਂ ਨਵਾਂ ਮੁੰਡਾ ਹੋਇਆ। ਤੇ ਨਵਾਂ ਨਵਾਂ ਕਿਸੇ ਦੇ ਮੁੰਡਾ ਹੋਏ ਨਾ, ਉਹਨੂੰ ਬੜੀ ਖੁਸ਼ੀ ਹੋਈ। ਆਂਹਦਾ, ਤੂੰ ਮੈਨੂੰ ਇਹ ਗੱਲ ਦੱਸ ਬਈ ਇਹ ਗੱਲ ਕੀ ਹੋ ਗਈ ਆ? ਮਿੱਟੀ ਬੰਦ ਕਿਸ ਤਰ੍ਹਾਂ ਹੋ ਗਈ? ਕੀ ਖਾਧਾ ਈ? ਮੈਂ ਉਹਨੂੰ ਦੱਸਿਆ, ਮੈਂ ਬਾਬਾ, ਮੈਂ ਸਿਗਰਟ ਦਾ ਸੂਟਾ ਮਾਰਿਆ ਸੀ। ਆਂਹਦਾ, ਹੁਣ ਗੱਲ ਸੁਣ, ਇਹੋ ਝਾਰੀ ਜਿਹੜੀ ਆ ਉੱਧਰ ਰੱਖੀ ਆ।
ਹਾਂ।
ਤੇ ਬੜੀ ਸ਼ਿੰਗਾਰੀ ਦੀ ਹੁੰਦੀ। ਆਂਹਦਾ, ਇਹਨੂੰ ਪੀਂਦੇ ਨਹੀਂ ਪਏ ਬੰਦੇ। ਤੇ ਸੂਟਾ ਮਾਰ ਕੇ ਵੇਖਾਂ। ਤਮਾਕੂ ਵੀ ਚੰਗਾ। ਮੈਂ ਕਿਹਾ, ਬਾਬਾ ਕੌੜਾ। ਆਂਹਦਾ, ਇਹ ਵਧੀਆ। ਮੈਂ ਉਦੋਂ ਤੋਂ ਤੁਰ ਕੇ ਪੀਣਾ, ਮਿੱਟੀ ਛੁੱਟ ਗਈ। ਫਿਰ ਸਾਰੇ ਬੰਦਿਆਂ ਨੇ ਆ ਗਿਆ ਬਈ ਜਿਹੜੀ ਲੱਭਦੀ ਹੋਏਗੀ ਨਾ ਦਿਹਾੜੀ ਆਪ ਆਪਣੇ ਬਰਾਦਰੀ ਦੀ, ਇਹਨੂੰ ਕੋਈ ਨਹੀਂ ਡੱਕਦਾ, ਤੂੰ ਪੀ ਲੈ। ਮੈਂ ਨਾ ਮੁੰਡਿਆਂ ਕਰਦਾ ਉਦੋਂ, ਉਹ ਮੁੰਡਾ ਵੇਖ ਬੈਠਾ, ਉਹ ਮੁੰਡਾ ਨਿੱਕਾ ਜਿਹੜਾ, ਏਡਾ ਸਾ।
ਹਾਂ। ਅੱਛਾ ਬਾਪੂ, ਕਦੇ ਜਿੱਦਾਂ ਤੁਸੀਂ ਉੱਧਰੋਂ ਛੱਡ ਕੇ ਆਏ ਹੋ, ਕਦੇ ਮਿਲਣ ਨੂੰ ਦਿਲ ਨਹੀਂ ਕੀਤਾ ਜਾਂ ਪਿੰਡ ਵੇਖਣ ਨੂੰ ਦਿਲ ਨਹੀਂ ਕੀਤਾ ਆਪਣਾ ਦੁਬਾਰਾ?
ਕਰਦਾ।
ਕਰਦਾ ਦਿਲ?
ਕਰਦਾ ਵੀ ਇੱਕ ਵਾਰੀ ਵੇਖ ਆਉਂਦੇ।
ਹਾਂ।
ਪਰ ਹੁਣ ਵੇਖਣਾ ਕੀ ਐ, ਮੈਨੂੰ ਪਤਾ ਬਹੁਤ ਮੁਸ਼ਕਲ ਹੀ ਆ। ਪਿੰਡ ਹੀ ਵੇਖਣਾ। ਹੁਣ ਜੇ ਤੇ ਕੋਈ ਮਰਿਆ ਦਾ ਮੜ੍ਹੀਆਂ 'ਚ ਲੈ ਜਾਈਏ, ਕਬਰਾਂ 'ਚ ਲੈ ਜਾਈਏ, ਤੇ ਉਹਨੂੰ ਦੱਬ ਦਿੰਦੇ ਨੇ, ਸਾੜ ਦਿੰਦੇ ਨੇ। ਉਹਦਾ ਮੂੰਹ ਵੇਖਣ ਨਾਲ ਕੀ ਹੋ ਜਾਏਗਾ? ਉਹ ਜਿਹੜੇ ਵਾਕਫ ਸਨ, ਜਾਣਕਾਰ ਸਨ, ਉਹ ਤੇ ਮੈਨੂੰ ਪਤਾ ਰਹੇ ਨਹੀਂ ਹੋਣੇ। ਤੇ ਜਾ ਕੇ ਇਹੋ ਵੇਖਣਾ ਵੀ ਆਹ ਸਾਡਾ ਘਰ ਸੀ, ਇਹੋ ਵੇਖਣਾ ਨਾ।
ਹਾਂ।
ਉਹ ਸਾਨੂੰ ਯਾਦ ਆ ਸਭ ਕੁਝ।
ਯਾਦ ਆ।
ਸਭ ਕੁਝ ਯਾਦ ਆ।
ਮਨ 'ਚ ਦਿਲ ਤੇ ਚਾਅ ਤੇ ਹੈਗਾ ਨਾ ਵੇਖਣ ਦਾ?
ਉਸ ਤਰ੍ਹਾਂ ਉਸ ਤਰ੍ਹਾਂ ਕੋਈ ਆਖੇ ਨਾ ਕਿ ਜਾਓ ਵੇਖ ਆਓ, ਤੇ ਮੈਂ ਤੁਰ ਕੇ ਵੀ ਜਾ ਕੇ ਵੇਖ ਆਉਣਾ।
ਚਾਅ ਤੇ ਹੈਗਾ ਵਾ। ਤੁਰ ਕੇ?
ਆਹੋ।
ਇੰਨਾ ਕਾਇਮ ਆ ਬਾਪੂ?
ਆਹੋ।
ਉਹ ਜਾ ਗਾ ਬਾਪੂ।
ਉਹ ਜਾ
ਉਹ ਨਹੀਂ, ਏਦਾਂ ਥੋੜਾ ਹੁੰਦਾ।
ਨਹੀਂ।
ਤੁਰ ਕੇ ਕਿੱਥੇ ਚੱਲ ਜਾਣਾ ਇੰਨੀ ਦੂਰ?
ਨਹੀਂ, ਨਹੀਂ, ਐਡਾ ਦੂਰ ਤੇ ਨਹੀਂ।
ਹਾਂ।
ਉਸ ਤਰ੍ਹਾਂ ਵੈਸੇ ਮੈਂ ਤੁਰ ਕੇ ਵੀ ਜਾ ਸਕਦਾ ਸਾਂ। ਉਹ ਜਿਹੜਾ ਨਾ ਕਰਤਾਰਪੁਰਾ।
ਕਰਤਾਰਪੁਰ।
ਆਹੋ, ਜਿਹੜਾ ਗੁਰਦੁਆਰਾ।
ਹਾਂਜੀ।
200 ਪਰਾਂ ਨੇੜੇ ਹੀ ਆ।
ਨਹੀਂ।
ਆਹੋ, ਇਹ ਉਹਨੂੰ ਨਾਲੋਂ ਆ ਜਾਣਾ 8 ਮੀਲ ਤੇ ਉਹਨੂੰ ਪਤਾ ਨਹੀਂ ਇਹ ਪਿੰਡਾਂ 'ਚ।
ਵੈਸੇ ਪੁਰਾਣੇ ਬੰਦੇ ਤੁਰ ਲੈਂਦੇ ਸੀ, ਵਾਹਵਾ ਮੀਲ ਤੁਰ ਲੈਂਦੇ ਸੀ ਨਾ। ਕਿੰਨੇ ਕਿੰਨੇ ਮੀਲ ਤੁਰੇ ਰਹਿੰਦੇ ਸੀ?
ਮੈਂ ਬੜਾ ਬੜੀ ਦੂਰ ਜਾ ਕੇ ਇਹਨਾਂ ਵੀ ਤੁਰਿਆ।
ਹਾਂ।
ਉਂਝ ਠੀਕ ਸੀ, ਠੀਕ ਰਹੀ ਅਸੀਂ। ਹੁਣ ਚਿੰਤਾ ਜਿਹੜੀ ਹੈ ਨਾ, ਤੈਨੂੰ ਮੈਂ ਦੱਸਾਂ ਗੱਲ, ਜਿਹੜਾ ਬਲੱਡ ਕਿਹਦਾ ਵੱਧਦਾ ਘਟਦਾ, ਬੀਪੀ ਵੱਧਦਾ ਘਟਦਾ, ਇਹ ਚਿੰਤਾ ਨਾਲ ਵੱਧਦਾ।
ਇਹੋ ਜਿਹੇ ਪਿਆਰ ਵੀ ਨਹੀਂ ਨਾ ਰਹੇ ਬਾਬਾ ਹੁਣ।
ਉਹ ਨਾਲੇ ਮੈਨੂੰ ਇਹਨਾਂ ਚੀਜ਼ਾਂ ਨਾਲ ਵਾਸਤਾ ਹੀ
ਆਹੋ, ਮੋਬਾਈਲ ਸਿਆਪੇ ਦੇ ਆ ਗਏ ਆ।
ਨਾ।
ਹੈਨਾ?
ਮੈਨੂੰ ਕੋਈ ਇਹਨਾਂ ਚੀਜ਼ਾਂ ਨਾ ਨਾ ਨਾ, ਮੈਨੂੰ ਦਿੱਤਾ ਸੀ, ਮੈਨੂੰ ਦਿੱਤਾ ਸੀ ਇੱਕ।
ਰੱਖਿਆ ਹੋਇਆ ਮੋਬਾਈਲ ਤੁਸੀਂ ਕਿ ਨਹੀਂ? ਹਾਂ।
ਇਹ ਭਾ ਬੋਝੇ ਜੇ ਬਾਸ਼ਾ।
ਪਾਰ।
ਉਹ ਮੈਂ ਉਦੋਂ ਤੇ ਫੜ ਲਿਆ।
ਹਾਂ।
ਮੈਂ ਇੱਥੋਂ ਉੱਧਰ ਲੈ ਗਿਆ, ਉੱਧਰ ਜੀ ਸਨ ਨਾ ਸਾਡੇ ਦੋ ਮੁੰਡੇ ਦੋ ਕੁੜੀਆਂ।
ਹਾਂ।
ਮੈਂ ਗਿਆ ਸੀ ਇੱਕ ਨੂੰ, ਮੈਂ ਆਖਿਆ, ਮੈਂ ਮੋਬਾਈਲ ਮੈਨੂੰ ਦਿੱਤਾ, ਇਹਦਾ ਨੰਬਰ ਦੇ ਸਾਨੂੰ। ਮੈਂ ਲੈ ਲਓ।
ਉਹ ਤੇਰਾ ਭਲਾ।
ਆਇਆ ਦੂਜੇ ਦਾ ਗਿਆ, ਮੈਂ ਯਾਰ ਆ ਮੋਬਾਈਲ ਮੈਨੂੰ ਉਹਨਾਂ ਨੇ ਦਿੱਤਾ ਵੀ ਇਹ ਰੱਖ ਬੋਝੇ 'ਚ। ਇਹ ਨੰਬਰ ਦੇ। ਉਹ ਫਿਰ ਮੈਂ, ਉਹ ਵੱਡੀ ਕੁੜੀ ਆ ਸਾਡੀ, ਉਹ ਉੱਪਰ ਉਹ ਬੈਠੀ।
ਹਾਂ। ਹਾਂ।
ਮੈਂ ਮਨ ਚ ਸੋਚ ਲਿਆ, ਮੈਂ ਇਹਨਾਂ ਨੂੰ ਟਿਕਣ ਨਹੀਂ ਦੇਣਾ ਮੈਨੂੰ।
ਹਾਂ। ਹਾਂ।
ਤੇ ਕਿੱਥੇ ਘਰ ਆ?
ਆਹ ਕਿੱਥੇ ਘਰ ਆ, ਉਹ ਤਾਂ ਕਹਿਣਾ ਹੀ ਹੈ, ਤਾਂ ਹੀ ਤੇ ਲੈ ਕੇ ਦਿੱਤਾ ਸੀ।
ਅੱਛਾ, ਆਹੋ, ਉਹ ਨਾ ਮੈਂ ਸ਼ਾਮ ਨੂੰ ਇਹਨਾਂ ਨੂੰ ਆਖਿਆ ਵੀ ਇਹ ਮੋਬਾਈਲ ਜਿਹੜਾ ਮੈਨੂੰ ਸ਼ਾਮ ਨੂੰ, ਮੈਂ ਕਿਹਾ ਮੈਂ ਮੈਨੂੰ ਚਾਹੀਦਾ।
ਹਾਂ। ਹਾਂ।
ਮੈਂ ਜਿੱਥੇ ਬੈਠਾ ਸਾਂ ਉੱਥੇ ਤੁਹਾਂ ਫੋਨ ਕਰ ਦੇਣਾ, ਆ ਜਾ ਘਰ ਨੂੰ।
ਹਾਂ।
ਤੇ ਘਰ ਆਣ ਕੇ ਕਰਨਾ ਵੀ ਰੱਖ ਨਹੀਂ।
ਹਾਂ।
ਉਹ ਮੈਂ ਨਾ ਦੇਖ ਲਿਆ,
ਹਾਂ।
ਮੈਂ ਨਹੀਂ ਇਹਦਾ ਸ਼ੌਕੀਨ।
ਅੱਛਾ ਫਿਰ ਬਾਬਾ, ਜਿੱਦਾਂ ਹੁਣ ਆਜ਼ਾਦੀ ਦਿਹਾੜਾ ਮਨਾਉਂਦੇ ਆ ਹਰ ਸਾਲ, ਫਿਰ ਕਦੇ ਗਏ ਤੁਸੀਂ 15 ਅਗਸਤ?
ਆਹੋ,
ਇੱਥੇ ਆਪਣੇ ਬਟਾਲੇ ਵੀ ਬੜਾ ਮਨਾਉਂਦੇ ਆ।
ਯਾਰ ਜਾਣਾ ਕੀ ਹੈ, ਜਿਹਦਾ ਚਾਅ ਲੈ ਜੇ ਨਾ,
ਹੂੰ।
ਉਹ ਨਹੀਂ ਜਾਂਦਾ।
ਹੂੰ।
ਇਹ ਚਾਅ ਆ ਉਹਨਾਂ ਇੱਧਰੋਂ ਧੰਨ ਨਾ ਆਏਗਾ, ਇੱਧਰੋਂ ਧੰਨ ਇਹ ਕਰ ਲਾਂਗੇ, ਇੱਧਰ ਪਤਾ ਬੰਦਾ ਮਾਰ ਜਾਂਦੇ, ਆ ਜਾਂਦੇ, ਉਹ ਫਲਾਣੇ ਨੂੰ ਜਾ ਕੇ ਮਿਲ ਜਾ।
ਹੂੰ।
ਇਹ ਨਹੀਂ ਹੁੰਦਾ।
ਹੂੰ।
ਅੰਗਰੇਜ਼ੀ ਦਾ ਅੱਜ ਇਹ ਕੰਮ ਥੋੜਾ ਜੀ।
ਹੂੰ।
ਉਦੋਂ ਦੇ ਟੱਕ ਕੇ ਮਾਰਦੇ ਸਨ, ਉਹ ਹਾਂ ਪਹਿਲਾਂ ਕਰ ਦਿੰਦੇ ਨੇ, ਛੱਡਦੇ ਨਹੀਂ ਸਨ ਕੁਛ।
ਅੱਛਾ ਬਾਬਾ, ਵੈਸੇ ਉਹ ਸਮਾਂ ਚੰਗਾ ਸੀ ਕਿ ਅੱਜ ਵਾਲਾ ਸਮਾਂ ਚੰਗਾ?
ਮੈਂ ਤਾਂ ਜਾਣਦਾ ਇਹਦੇ ਨਾਲ ਫਿਰ ਉਹੋ ਹੀ ਚੰਗਾ ਸੀ ਜਿਹੜੇ ਆਖਦੇ ਸਨ ਵੀ ਕੋਈ ਮਾਰੇ ਜਿਹੜਾ ਤਾਂ ਉਹਨੂੰ ਵੀ ਫੜ ਲਓ, ਮਾਰੋ।
ਹੂੰ।
ਹੁਣ ਤੇ ਛਡਾ ਲੈਂਦੇ ਨੇ, ਪੈਸੇ ਦੇ ਕੇ ਛਡਾ ਲੈਂਦੇ ਨੇ, ਬੜਾ ਕੁਛ ਹੁੰਦਾ ਪਿਆ।
ਹੂੰ। ਹਾਂ। ਅੱਛਾ, ਪਹਿਲਾਂ ਨਹੀਂ, ਪਹਿਲਾਂ ਫਿਰ
ਨਾ ਨਾ ਨਾ, ਚੱਲਣਾ ਨਹੀਂ, ਉਹਨੂੰ ਫਾਂਸੀ ਦਾ ਚਾਰ।
ਫਾਂਸੀ ਤੇ ਚੜ੍ਹਨਾ।
ਹਾਂ, ਅੰਗਰੇਜ਼ੀ ਦਾ ਕਿਸੇ ਨੂੰ ਨਹੀਂ ਮਾਫ ਕਰਨਾ, ਭਾਵੇਂ ਦੌੜੇ ਕੱਢ ਲੈਂਦੇ ਸਨ ਉਹ ਜ਼ਮੀਨ ਚੋਂ ਵੀ।
ਹੂੰ। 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 ਹੂੰ।
ਤੇ ਹੁਣ ਤੇ ਇੱਥੇ ਮਾਰ ਗਏ ਇੱਥੋਂ ਉਹ ਮਹੱਲੇ ਬਟਾਲੇ ਜਾ ਕੇ ਭਾਵੇਂ ਤੇ ਕਿਰਾਏ ਤੇ ਲੈ ਕੇ ਰਹੋ, ਕੋਈ ਪੁੱਛਦਾ ਹੀ ਨਹੀਂ। ਨਹੀਂ ਨਹੀਂ ਪੁੱਛਦਾ, ਭਾਈ ਉਹ ਗੱਲ
ਜੀ ਬਿਲਕੁਲ, ਜ਼ਰੂਰ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆਪਣੇ ਦਰਸ਼ਕਾਂ ਨੂੰ ਉਸ 95 ਸਾਲ ਦੇ ਬਾਪੂ ਨਾਲ ਮਿਲਾਉਣ ਦੀ, ਕਿਉਂਕਿ ਉਸ ਬਾਪੂ ਨੂੰ ਅੱਜ ਵੀ ਯਾਦ ਆ। ਸਭ ਤੋਂ ਵੱਡੀ ਗੱਲ ਆ ਕਿ ਬਾਪੂ ਨੂੰ ਨਾ ਤਾਂ ਐਨਕ ਲੱਗੀ ਏ ਤੇ ਨਾ ਹੀ ਉਹ ਕੰਨ 'ਚ ਮਸ਼ੀਨ ਲੱਗੀ ਏ। ਬਿਲਕੁਲ 9 ਪਰ 9 ਨੇ। ਸੋਟੀ ਲਈ ਏ, ਐਕਸੀਡੈਂਟ ਮਾਰ ਕਰ ਦਿੱਤਾ ਸੀ ਕਿਸੇ ਨੇ, ਬਾਈਕ ਮਾਰੀ, ਤਾਂ ਉਸ ਤੋਂ ਬਾਅਦ ਸੋਟੀ ਦੀ ਲੋੜ ਪਈ ਏ, ਨਹੀਂ ਤਾਂ ਸੋਟੀ ਦੀ ਵੀ ਕੋਈ ਲੋੜ ਨਹੀਂ।
ਨਹੀਂ ਤੁਹਾਡੀ
ਬਾਪੂ ਚੱਲ, ਬਾਪੂ ਚੱਲ ਕੇ ਤੇ ਵਿਖਾ ਇੱਕ ਵਾਰੀ ਮਾੜਾ ਜਿਹਾ ਸੋਟੀ ਤੋਂ ਬਗੈਰ, ਸੋਟੀ ਤੋਂ ਬਗੈਰ ਇਹ ਕਾਇਮ ਆਹ ਵੇ ਬਾਪੂ ਸਾਡਾ।
ਇਹਦੇ ਇਹਦੇ ਨਾਲ ਨਾ ਯਾਰ, ਇਹ ਨਾ ਇੰਨਾ ਕੁ
ਬਾਪੂ ਸੋਟੀ ਮੈਂ ਫੜ ਲੈਣਾ।
ਉਹ ਉਦੋਂ ਇੰਨਾ ਕਰੇ ਨਾ ਨਾ ਹੋਣਾ, ਬਸ।
ਤੁਰ ਤੇ ਵੀ ਲੈਂਦਾ ਬਾਪੂ ਫਿਰ।
ਤੇ ਉਹ ਜੇ ਖਲੋਣਾ ਪਿਆ ਨਾ ਬਹੁਤਾ ਜੇ, ਇਹਦੇ ਹੱਥ ਦੇ ਨਾਲ ਫਿਰ ਮੈਂ ਸਿੱਧਾ ਉਹ।
ਉਮਰ ਵੀ ਹੋ ਗਈ ਹੈ ਨਾ ਜ਼ਿਆਦਾ।
ਨਾ, ਉਮਰ ਜੀ ਉਹ ਫਿਰ ਲੱਕ ਪੀੜ ਕਰਦਾ।
ਹਾਂ, ਉਮਰ ਦਾ ਫਰਕ ਪੈ ਗਿਆ। ਜੀ ਬਿਲਕੁਲ, ਇਹ ਜ਼ਰੂਰ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਉਹਨਾਂ ਬਜ਼ੁਰਗਾਂ ਦੇ ਨਾਲ ਮਿਲਾਉਣ ਦੀ, ਜਿਨ੍ਹਾਂ ਬਜ਼ੁਰਗਾਂ ਨੇ 15 ਅਗਸਤ ਵਾਲੇ ਦਿਨ ਉਹ ਦਰਦ ਆਪਣੇ ਪਿੰਡੇ ਤੇ ਝੱਲਿਆ ਸੀ। ਉਸ ਬਾਬੇ ਨੇ ਆਪਣੀ ਦਾਸਤਾਨ ਦੱਸੀ ਹੈ ਕਿਸ ਤਰੀਕੇ ਦੇ ਨਾਲ ਇੱਧਰ ਆਏ ਤੇ ਕਿਹੜੇ ਕਿਹੜੇ ਉਸ ਵੇਲੇ ਮਾਹੌਲ ਸੀ। ਉਸ ਵੇਲੇ ਦਾ ਮਾਹੌਲ ਜੇਕਰ ਗੱਲ ਕੀਤੀ ਜਾਏ ਤੇ ਬਾਪੂ ਕਹਿ ਰਿਹਾ ਕਿ ਉਸ ਵੇਲੇ ਵਾਲਾ ਮਾਹੌਲ ਚੰਗਾ ਸੀ, ਅੱਜ ਵਾਲੇ ਮਾਹੌਲ ਨਾਲੋਂ ਕਿਤੇ ਬਿਹਤਰ ਸੀ। ਅੰਗਰੇਜ਼ਾਂ ਦੀ ਗੁਲਾਮੀ ਜ਼ਰੂਰ ਸੀ, ਪਰ ਮਾਹੌਲ ਚੰਗਾ ਸੀ ਉਸ ਵੇਲੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Gurdaspur, Batala.